ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਆ ਜੀ, ਇੱਕ ਤੋਕੜ ਗੱਭਣਾ ਤੇ ਦੋ ਗੱਭਣਾ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਜੀ।
ਸ਼ਹਿਰ ਤੇ ਵੀਰੇ ਜ਼ਿਲ੍ਹਾ?
ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8264818960 ਜੀ।
ਠੀਕ ਹੈ ਵੀਰੇ, ਇੱਕ ਨੰਬਰ ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਹੋਈ ਆ।
ਦੂਜੇ ਹਫਤੇ ਗੱਭਣ ਹੈ।
ਦੂਜੇ ਵਾਸਤੇ ਗੱਭਣ ਆ ਜੀ।
ਕਿੰਨੇ ਸਮੇਂ ਦੀ ਹੈ ਜੀ?
ਇਹ ਵੀਰੇ 4 ਮਹੀਨੇ ਦੀ ਗੱਭਣ ਆ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ 8 ਕਿਲੋ ਤਿਆਰ ਆ ਪੂਰਾ ਕਿੱਲੇ ਵਾਲਾ।
ਥਣਾਂ ਦੀ ਡਨ ਆ ਜੀ?
ਓਕੇ ਆ ਭਰਾ।
ਦੋ ਟਾਈਮ ਚਾਰ ਟਾਈਮ ਜੋਕ ਕੇ ਲੈ ਜੇ।
ਭਾਵੇਂ ਪੰਜ ਡੰਗ ਚੋਈ ਚੱਲੇ ਯਾਰ ਵੀਰੇ। 6 ਦੰਦ ਦਾ ਮੂੰਹ ਆ ਬੱਚੀ।
ਠੰਡੀ ਹੈ ਜੀ? ਮੂੰਹ ਤੋਂ ਛੇ ਦੰਦ ਆ ਜੀ।
6 ਦੰਦ ਆ ਯਾਰ।
ਤੋਰ ਕੇ ਦਿਖਾ ਦੀ ਵੀਰੇ।
ਆ ਵੇਲਾ, ਠੰਡੀ ਸੀਲ ਤਾਂ ਬਾਹਲੀ ਆ ਯਾਰ।
ਮੂੰਹ ਤੋਂ ਲਓ ਜੀ, ਮੂੰਹ ਤੋਂ ਛੇ ਦੰਦ ਆ ਜੀ। ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਨਗੀਨਾ ਹੀ ਆ ਬਾਈ ਬਰਾੜ ਬਾਈ ਇਹ ਤਾਂ।
ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ।
ਆ ਵੇਲਾ ਵੀਰੇ।
8 ਕਿਲੋ ਦੁੱਧ ਬਾਈ ਦੇ ਘਰੋਂ ਜੋਕ ਕੇ ਲੈ ਜਿਓ। ਸੋਹਣਾ ਕੱਟ ਵਾਲਾ ਹਵਾਨਾ।
ਵੀਰੇ ਆਪਾਂ ਦੇਣੀ ਵੀ ਚੋ ਕੇ ਆ, ਭਾਵੇਂ ਚਾਰ ਡੰਗ ਚੋਈ ਚੱਲੇ ਯਾਰ।
ਠੀਕ ਆ ਜੀ।
ਲਾਂਬੇ ਵਾਲਾ ਆਪਾਂ ਕੰਮ ਨਹੀਂ ਕਰਨਾ ਯਾਰ।
ਥਣਾਂ ਦੀ ਡੰਨ ਆ ਜੀ, ਬੇਫਿਕਰ ਹੋ ਜਾਓ, ਚਾਰ ਹੀ ਥਣ, ਹੋਟ ਨੇ ਸ਼ਾਖ ਨੇ, ਚੈੱਕ ਕਰ ਸਕਦੇ ਹੋ।
ਨਸਲ ਆ ਦੇਖ ਲੈ ਵੀਰੇ, ਫੇਸ ਕੁਆਲਿਟੀ ਦੇਖ ਲੈ।
ਫੇਸ ਕੁਆਲਿਟੀ ਸੋਹਣੀ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ, ਲੈ ਚੱਲੀ ਵੀਰੇ। ਬਾਕੀ ਕੱਦ ਕਾਠ ਦੀ ਵੀ ਚੰਗੀ ਆ ਜੀ, ਸੋਹਣਾ ਕੱਟ ਵਾਲਾ ਹਵਾਨਾ, ਠੰਡੀ ਸੀਲ ਪੂਰੀ ਆ।
ਉਹ ਵੀ ਚੰਗੀ ਆ ਬੱਚੀ ਵੀਰੇ। ਹਾਂ,
ਬਾਕੀ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ।
ਬਾਕੀ ਵੀਰੇ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਡਾਕਟਰ ਬਾਈ, ਲੈ ਕੇ ਆਵੇ ਬੰਦਾ।
ਠੀਕ ਹੈ ਜੀ।
ਗਾਰੰਟੀ ਗਰੰਟੀ ਵਾਲਾ ਆਪਾਂ ਵੀਰੇ ਇਹ ਕੰਮ ਹੀ ਨਹੀਂ ਕਰਨਾਗਾ।
ਠੀਕ ਆ, ਆਪਦੇ ਡਾਕਟਰ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜੇ।
ਹਾਂਜੀ, ਠੰਡੀ ਸੀਲ ਤਾਂ ਵੀਰੇ ਪੂਰੀ ਆ, ਵੇਖ ਲਾ ਲੈ।
ਠੀਕ ਆ, ਡਿਮਾਂਡ ਵੀਰੇ ਇਹਦੀ?
ਡਿਮਾਂਡ ਤਾਂ ਵੀਰੇ ਨਿੱਕੀ ਜਿਹੀ ਆ ਇਹਦੀ ਅੱਜ।
ਕਿੰਨੀ ਜੀ?
ਇਹ 34,000 ਦੀ ਆਪਾਂ ਦੇਣੀ ਆ ਵੀਰੇ।
ਹੋ ਜੂ ਮਾਨ ਤਾਨ ਜੀ?
ਬਾਹਲਾ ਵੱਡਾ ਨਹੀਂ ਵੀਰੇ ਕਰਨਾ।
ਆਫਰ ਅੱਜ ਫਿਰ?
ਆਫਰ ਹੀ ਆ, ਦੱਸਾਂ ਵੀਰੇ ਗੱਲ ਕੀ ਆ, ਫੋਨ ਬਾਈ ਉਹ ਲਾਵੇ ਕਿਹਨੇ ਲੈਣੀ ਆ।
ਠੀਕ ਹੈ ਜੀ।
ਬਸ ਆਪਾਂ ਛੋੜ ਹੀ ਕਰਨੀ ਆ ਵੀਰੇ।
34,000 ਚੋਂ।
34,000 ਦੀ ਸੌਦਾਬਾਜ਼ੀ ਆਪਾਂ ਕਰਨੀ ਨੀ, ਜੇ ਸੌਦਾਬਾਜ਼ੀ ਕਰਨੀ ਫਿਰ ਉਦਾਂ ਦਾ ਬੰਦਾ ਆ ਜਾਵੇ ਵੀਰੇ।
ਠੀਕ ਹੈ ਜੀ।
ਬਾਕੀ ਆਪਾਂ ਲਾਂਭਾ ਵੀਰੇ ਲੈਣਾ ਨਹੀਂ, ਆਪਣੇ ਘਰੇ ਭਾਵੇਂ ਪੰਜ ਡੰਗ ਚੋਈ ਚੱਲੇ ਬੰਦਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਗਾਰੰਟੀ ਆਪਣੀ ਕੋਈ ਨਹੀਂ, ਸਾਡੇ ਘਰ ਦਾ ਵੀਰੇ 8 ਕਿਲੋ ਆ।
ਠੀਕ ਹੈ ਵੀਰੇ। ਤੇ 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਪਲੂਣ ਹੁੰਦੀ ਆ ਵੀਰੇ, 6 ਦੰਦ ਆ ਬੱਚੀ ਮੂੰਹ।
ਇਹ ਵੀ ਛੇ ਦੰਦ ਹੈ। ਸਮਾਂ ਕਿੰਨਾ ਲਊਗੀ ਜੀ?
ਵੀਰੇ ਇੱਕ ਹਫਤਾ ਪੂਰਾ ਲੈ ਜੂਗੀ ਬੱਚੀ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਤਾਂ ਵੀਰੇ 15-16 ਕਿਲੋ ਦਾ ਆਰਾਮ ਨਾਲ ਪਾ ਜੂਗੀ।
ਬਾਕੀ
ਬਾਕੀ ਵੀਰੇ ਅਗਲਾ ਆਪਦੀ ਨਿਗਾਹ ਨਾਲ ਵੇਖ ਲਵੇ ਯਾਰ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਠੀਕ ਹੈ।
ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂੰਦੀ ਆ ਜੀ, ਮੂੰਹ ਤੋਂ ਛੇ ਦੰਦ ਆ ਜੀ, ਲਗਭਗ ਹਫ਼ਤੇ ਦੀ ਕੱਚੀ ਆ ਜੀ।
ਹਫਤੇ ਦੀ ਕੱਚੀ ਆ ਵੀਰੇ, ਡਰਦੀ ਬਾਹਲੀ ਆ।
ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਚੈੱਕ ਕਰ ਸਕਦੇ ਹੋ।
ਇਹ ਤਾਂ ਵੀਰੇ ਬਰਫੀ ਇੱਧਰ ਵੇਖੀ ਲੈ, ਛੱਡ ਕੇ ਰੱਸਾ ਕਿਤੇ ਮਰਜੀ ਬਹਿ ਜੀ ਲੈ।
ਠੰਡੀ ਸੀਲ ਕਰਮ ਵਾਲੀ ਪੂਰੀ ਹੈ ਜੀ।
ਰੱਸਾ ਛੱਡਤਾ ਇੱਧਰੋਂ ਮਗਰੋਂ ਬਹਿ ਜੀ ਲੈ ਬਾਈ। ਆਹ ਵੇਖ ਲਾ, ਆ ਬਣ ਕੇ ਸੋਹਣਾ ਬੱਚੀ ਨੇ ਵੀਰੇ, ਵੇਖ ਲਾ।
ਠੀਕ, ਢਿੱਲ ਢੁੱਲ ਬਹੁਤ ਪਈ ਹੈ ਜੀ। ਬਾਈ ਦੱਸਦਾ ਕਿ 15 ਕਿਲੋ ਦੁੱਧ ਪਾ ਜੂਗੀ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਭਾਵੇਂ ਬਈ ਇੱਧਰੋਂ ਬੈਠਾ ਰਹਿ, ਲੱਤ ਵਾਲਾ ਕੰਮ ਹੀ ਹੈ ਨੀ ਕਰਮ ਵਾਲੀ ਨੂੰ ਲੈ ਯਾਰ।
ਮੋੜ ਲਈ ਵੀਰੇ।
ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ।
ਇੱਧਰ ਵੀਰੇ ਫੇਸ ਕੁਆਲਿਟੀ ਵੇਖ ਬੱਚੀ ਦੀ, ਮੂੰਹ ਛੇ ਦੰਦ ਤੱਕ ਭਾਵੇਂ ਚੈੱਕ ਕਰ ਲਵੇ ਬੰਦਾ ਆ ਗਿਆ ਯਾਰ।
ਸਹੀ ਗੱਲ ਹੈ ਜੀ। ਲੈ ਚੱਲੀ ਵੀਰੇ।
ਠੀਕ ਹੈ ਵੀਰੇ, ਕੱਦ ਕੁੱਦ ਵੇਖ ਲੈ ਬੱਚੀ ਦਾ। ਬਾਕੀ ਵੀਰੇ ਦੋ ਤਾਂ ਨੇ 15 ਕਿਲੋ ਵੀਰੇ ਨੋਰਮਲ ਪਾਉਣਾ ਚਾਹੀਦਾ ਹੀ, ਐਡੀ ਬੱਚੀ ਚੰਗੀ ਆ।
ਠੀਕ ਆ, ਡਿਮਾਂਡ ਵੀਰੇ ਦੀ?
ਇਹ ਵੀਰੇ 44,000 ਦੀ ਆਪਾਂ ਹਾਂ ਨਾ ਕਰਨੀ ਆ, ਛੋਟ ਕਰ ਦਾਂਗੇ, ਬੜਾ ਵੱਡਾ ਮਾਨ ਨਹੀਂ ਵੀਰੇ ਅੱਜ।
ਹੋ ਜੂ ਮਾਣ ਤਾਣ ਜੀ? ਲੈ ਚੱਲੀ ਵੀਰੇ, 44,000 ਰੁਪਏ ਦੀ ਬਾਈ ਕਹਿੰਦਾ ਹਾਂ ਨਾ ਇਹ ਮਾਣ ਤਾਣ ਵਿੱਚੋਂ ਛੋੜ ਛੱਪਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ।
ਜਿਹਦੇ ਹੱਥ 'ਚ ਬਰਾੜ ਬਾਈ ਫੋਨ ਆਇਆ, ਉਹਨੇ ਬੱਚੀ ਲੈ ਜਾਣੀ ਆ।
ਠੀਕ ਆ ਜੀ, ਆਫਰ ਹੀ ਆ ਜੀ। ਇੱਕ ਵੀਰੇ ਬੇਨਤੀ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ।
ਆਪਣੀ ਬੱਚੀ ਬੜੀ ਮੋਹਰੀ ਪਾਈ ਕਰਕੇ ਤੁਰ ਖੜੇ ਰਹਿੰਦੇ ਕੋਈ ਨਾ
ਵਿਊ ਤਾਂ ਆਪਣੇ ਚੈਨਲ ਤੇ ਬਹੁਤ ਆ ਜਾਂਦੇ, ਥੋੜ੍ਹਾ ਜਿਹਾ ਚੈਨਲ ਸਬਸਕ੍ਰਾਈਬ ਘੱਟ ਕਰਦੇ ਆ।
ਉਧਰ।
ਘੰਟੀ ਆਲ ਤੇ ਕਰ ਲਿਓ ਜੀ ਤੇ ਚੈਨਲ ਸਬਸਕ੍ਰਾਈਬ ਕਰ ਲਓ।
ਇਹ ਮੋਹਰੀ ਕਿਤੇ ਪਾਈ ਨਹੀਂ ਯਾਰ, ਸੰਗਾ ਨਹੀਂ ਪਾਇਆ ਸੀਗਾ
44,000 ਰੁਪਏ ਚ ਮਾਣ ਤਾਣ ਹੋ ਜਾਊਗਾ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ।
ਵੀਰੇ। ਆਹ ਵੇਖ ਲੈ ਇੱਧਰ, ਬਲ ਬੁਲ ਵੇਖ ਲੈ ਬੱਚੀ ਦੇ, ਐਨ ਪੂਰੀ ਭਰ ਕੇ ਸੂਣਾ ਬੱਚੀ ਨੇ ਵੀਰੇ।
ਠੀਕ ਆ ਜੀ।
ਠੰਡੀ ਸੀਲ ਤਾਂ ਭਾਵੇਂ ਜਵਾਕ ਥੱਲੇ ਬੈਠਾ ਰਵੇ, ਕੰਮ ਹੀ ਨਹੀਂ ਹੈਗਾ ਪਹਿਲਾਂ ਨਾਲ ਆ ਯਾਰ।
ਠੀਕ ਆ ਵੀਰੇ।
ਹਾਂਜੀ,
ਤੇ ਅੱਗੇ ਵੀਰੇ 3 ਨੰਬਰ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਆ ਵੀਰੇ ਸੂੰਦੀ, ਚਾਰ ਦੰਦ ਆ ਬੱਚੀ ਮੂੰਹ।
ਇਹ ਵੀ ਚਾਰ ਦੰਦ ਆ। ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀਰੇ ਹਫਤਾ ਲੈ ਜੂਗੀ ਬੱਚੀ।
ਠੀਕ ਹੈ ਜੀ।
ਹਾਂਜੀ,
ਕਿੰਨਾ ਬਾਜੀ ਦੁੱਧ ਵੀਰੇ?
ਦੁੱਧ ਵੀਰੇ 15 ਕਿਲੋ ਪਾ ਜੂਗੀ ਆਰਾਮ ਨਾਲ।
ਇਹ ਵੀ ਤੋਰ ਕੇ ਦਿਖਾ ਦੀ ਵੀਰੇ। ਇਹ ਵੀ ਮੂੰਹ ਤੋਂ ਚਾਰ ਦੰਦ ਆ ਜੀ। ਬਾਈ ਦੱਸਦਾ ਕਿ ਲਗਭਗ ਹਫ਼ਤਾ ਲੈ ਜੂਗੀ ਜੀ। ਥਣਾਂ ਦੇ ਸਾਈਜ਼।
ਬਾਕੀ ਵੀਰੇ 4-5 ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਘੱਟ ਵੀ ਲੈ ਜਾਂਦਾ ਹਨਾ, ਉਹ ਆਪਾਂ ਕੋ ਕਹਿ ਨਹੀਂ ਸਕਦੇ।
ਸਹੀ ਗੱਲ ਆ ਜੀ, ਅੰਦਾਜ਼ਾ ਹੀ ਹੁੰਦਾ ਜੀ, 2-4 ਦਿਨ ਵੱਧ ਘੱਟ ਹੋ ਸਕਦੇ ਆ।
ਮੋਰੀਆਂ ਨਾ ਕਦੇ ਪਾਈਆਂ, ਡਰਦੀਆਂ ਵਾ ਯਾਰ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਇਹ ਵੀ ਤੋਰੀ ਫੜੀ ਬੱਚੀ ਮੜੀ, ਇੱਧਰ ਆਇਆ, ਛੱਡ ਦੇ ਕੋਈ ਨੂੰ।
ਥੋੜਾ ਜਿਹਾ ਨਾ ਲੈ ਚੱਲੀ ਵੀਰੇ।
ਆ ਬੱਚੀ ਤੋਰੀ ਯਾਰ, ਡਰਦੀ ਆ ਵੀਰੇ।
ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ।
ਉਧਰ
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ।
ਉਧਰ ਨੂੰ ਜਾਂਦੀਆਂ ਨੀ ਨਾ ਯਾਰ,
ਬਾਕੀ ਸੋਹਣਾ ਗੁਲਾਬੀ ਹਵਾਨਾ, ਰੰਗ ਪ੍ਰਿੰਟ, ਜਾਤ ਬਰੀਡ ਦੀ ਚੰਗੀ ਆ।
ਰੋਕ ਲਈ ਇੱਥੇ ਮਾੜਾ ਜਿਹਾ। ਠੰਡੀ ਸੀਟ ਆ ਬਾਈ, ਇਹ ਵੀ ਪੂਰੀਆ ਵੇਖ ਲਾ, ਅਜੇ ਕੱਚੀ ਕੱਚੀ ਆ ਬੱਚੀ, ਲੱਤ ਲੁੱਤ ਵਾਲਾ ਕੰਮ ਇਹਦਾ ਵੀ ਹੈ।
ਠੀਕ ਆ ਜੀ।
ਥਣ ਵੇਖ ਲੈ ਵੀਰੇ ਕਿੰਨਾ ਸੋਹਣਾ ਪਿਆ ਵਾ।
ਸਹੀ ਗੱਲ ਹੈ ਜੀ। ਪੋੜ ਸ਼ੰਕ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ।
ਆ ਵੇਖ ਲੈ, ਇਹ ਤਾਂ ਵੀਰੇ ਕੱਚੀ ਗੂੰਦ ਮਾਰਦੀ ਯਾਰ।
ਵਾਲ ਢਿੱਲਾ ਹਵਾਨੇ 'ਚ ਬਹੁਤ ਬੰਦੇ ਨੇ।
ਆ ਵੇਖ ਲਈ ਇੱਕ ਮਿੰਟ, ਆ ਵੇਖ ਲੈ ਯਾਰ, ਇਹ ਤਾਂ ਗੂੰਦ ਮਾਰਦੀ ਜਾਵੇ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਇਹਦੀ?
ਇਹ ਵੀਰੇ 52,000 ਦੀ ਬੱਚੀ ਦੇ ਦਾਂਗੇ।
ਠੀਕ ਹੈ ਜੀ। ਇਹ ਬਾਈ ਕਹਿੰਦਾ 52,000 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਇਹ ਤਾਂ ਵੀਰੇ ਬਾਹਲੀ ਚੰਗੀ ਬੱਚੀ ਆ।
ਚੰਗੀ ਆ।
ਆਫਰ ਆਪਾਂ ਅੱਜ ਕਰ ਦਿੰਦੇ ਆ ਇੱਕ ਹੋਰ, ਜੇ ਕੋਈ ਤਿੰਨੇ ਗਾਵਾਂ ਲੈਂਦਾ ਵੀਰੇ, 200 ਕਿਲੋਮੀਟਰ ਕਿਰਾਇਆ ਫ੍ਰੀ।
ਕੀ ਆਫਰ ਆ ਜੀ? ਠੀਕ ਆ ਜੀ। 200 ਕਿਲੋ ਤਿੰਨਾਂ ਤੇ?
ਠੀਕ, ਤਿੰਨਾਂ ਦੇ ਤੈਨੂੰ ਮੈਂ ਦੱਸਦਾ, ਮੈਂ ਜੋੜੇ ਦੇ ਤਾਂ ਕਰ ਦਾਂਗੇ 100, ਕਿਹੜਾ ਮਰਜ਼ੀ ਜੋੜਾ ਲੈ ਲਵੇ।
ਕੱਲੀ ਕੱਲੀ ਤੇ ਨਹੀਂ? ਕੱਲੀ ਕੱਲੀ ਤੇ? ਠੀਕ ਆ, ਤਿੰਨਾਂ ਤੇ 200।
ਠੀਕ ਆ, ਇਹਦਾ ਕੱਲੀ ਦਾ ਕਰ ਦਾਂਗੇ 50,
ਠੀਕ ਆ, ਇੱਕ ਗਾਂ ਦਾ ਹੀ 50 ਕਿਲੋਮੀਟਰ ਆ।
ਇਹਦਾ ਵੀ 50 ਕਰਦੇ ਅੱਜ ਫਿਰ, ਉਹਦਾ ਨਹੀਂ ਕਰ ਸਕਦੇ ਯਾਰ।
ਤੇ ਫਿਰ ਉਹਦਾ ਬਾਈ? ਠੀਕ ਆ ਜੀ।
ਠੀਕ ਆ, ਦੋਨਾਂ ਦਾ 50 50 ਦਾ।
ਗੱਬਣਾ ਦਾ 50 50 ਜੇ ਸਿੰਗਲ ਸਿੰਗਲ ਲੈਂਦਾ, ਜੋੜੇ ਦਾ 100 ਆ ਤੇ ਤਿੰਨਾਂ ਦਾ 200।
ਇਹਦਾ ਕਿਹਦੇ ਹੱਥ 'ਚ ਫੋਨ ਆਇਆ, ਉਹਨੇ ਬੱਚੀਆਂ ਲੈ ਲੈਣੀਆਂ। ਬਰਾੜ ਬਈ ਬੱਚੀਆਂ ਵੇਖ, ਆਪਾਂ ਨਹੀਂ ਬੋਲਦੇ, ਬੱਚੀਆਂ ਬੋਲਦੀਆਂ। ਆਹ ਬੱਚੀ ਵੇਖ, ਇਹ ਕੱਚੀ ਕੱਚੀ ਆ।
ਠੀਕ ਆ ਜੀ।
ਕਿਰਾਇਆ ਵੀ ਤਿੰਨਾਂ ਦਾ 200 ਕਰ ਦੇਣਾ।
ਠੀਕ ਆ ਵੀਰੇ।
ਠੀਕ ਆ, ਕੱਲੀ ਕੱਲੀ ਦਾ 50 ਦਾ ਹੈਗਾ ਹੀ ਆ, ਤੇ ਇਹਦਾ ਨਹੀਂ ਆਪਾਂ ਕਰ ਸਕਦੇ 50 ਯਾਰ।
ਠੀਕ ਆ ਵੀਰੇ।
ਇਹਦੀ ਡਿਮਾਂਡ ਆਪਾਂ ਉਨੀ ਕੀ ਕੀਤੀ। ਬੱਚੀ ਦੇਖ ਲੈ ਵੀਰੇ, ਮੂੰਹ ਛੇ ਦੰਦ ਆ, ਬਾਹਲਾ ਹੀ ਸੋਹਣੀ ਬੱਚੀ ਆ।
ਠੀਕ ਆ ਜੀ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।